ਹਾਂਜੀ, ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ ਆਪਾਂ punjabi ਗਾਇਕ babbu maan ਬਾਰੇ। Babbu Maan ਨੇ ਪ੍ਰਸ਼ੰਸਕਾਂ ਨੂੰ ਦਿੱਤਾ ਤੋਹਫ਼ਾ, ਆਪਣੀ ਬਾਂਹ ਤੇ ਬਣਵਾਇਆ ਇਹ ਟੈਟੂ। Punjabi ਫਿਲਮ ਇੰਡਸਟਰੀ ਦੇ ਮਸ਼ਹੂਰ ਗਾਇਕ ਤੇ ਅਦਾਕਾਰ babbu Maan ਦੇ ਦੁਨੀਆ ਭਰ ਵਿੱਚ ਬਹੁਤ ਜ਼ਿਆਦਾ ਚਾਹੁਣ ਵਾਲੇ ਹਨ। ਹਾਲ ਹੀ ਦੇ ਵਿੱਚ ਇੱਕ ਗਾਇਕ ਨੇ ਆਪਣੇ ਪ੍ਰਸ਼ੰਸਕਾਂ ਨੂੰ ਤੋਹਫ਼ਾ ਦਿੱਤਾ ਹੈ, ਜਿਸ ਨੂੰ ਵੇਖ ਕੇ ਉਹਨਾਂ ਦੇ ਚਾਹੁਣ ਵਾਲੇ ਉਹਨਾਂ ਦੀ ਤਾਰੀਫ ਕਰਦੇ ਨਹੀਂ ਥੱਕ ਰਹੇ। ਚਲੋ ਦੇਖਦੇ ਹਾਂ ਇਸ ਵੀਡੀਓ ਦੇ ਵਿੱਚ ਕਿ ਕੀ ਤੋਹਫ਼ਾ ਦਿੱਤਾ ਆ। ਦਰਅਸਲ ਗਾਇਕ babbu Maan ਨੇ ਆਪਣੇ ਇੰਸਟਾ ਅਕਾਊਂਟ ਤੇ ਇੱਕ ਵੀਡੀਓ ਸਾਂਝੀ ਕੀਤੀ ਆ, ਜਿਸ ਵਿੱਚ ਉਹ ਆਪਣੀ ਬਾਂਹ ਤੇ ਟੈਟੂ ਬਣਵਾਉਂਦੇ ਨਜ਼ਰ ਆ ਰਹੇ ਹਨ। ਇੱਥੇ ਧਿਆਨ ਦੇਣ ਯੋਗ ਗੱਲ ਇਹ ਹੈ ਕਿ ਉਹਨਾਂ ਨੇ ਬਾਂਹ ਤੇ ਆਪਣਾ ਨਾਮ ਨਹੀਂ ਲਿਖਾਇਆ, ਸਗੋਂ ਲਵ ਮਾਈ ਫੈਨਸ ਲਿਖਵਾਇਆ, ਆਪਣੇ ਚਾਹੁਣ ਵਾਲਿਆਂ ਦਾ ਲਿਖਵਾਇਆ, ਜਿਸ ਨੂੰ ਵੇਖਣ ਮਗਰੋਂ ਪ੍ਰਸ਼ੰਸਕਾਂ ਦੇ ਚਿਹਰੇ ਖਿੜ ਗਏ ਹਨ ਅਤੇ ਕਮੈਂਟ ਸੈਕਸ਼ਨ ਵਿੱਚ ਕਮੈਂਟਾਂ ਦਾ ਹੜ੍ਹ ਆ ਗਿਆ ਹੈ। ਉੱਥੇ ਹੀ ਗਾਇਕ ਨੇ ਇਸ ਵੀਡੀਓ ਨੂੰ ਕੈਪਸ਼ਨ ਦਿੱਤਾ ਹੈ ਕਿ ਮੈਂ ਆਪਣੇ ਫੈਨਾਂ ਦਾ ਫੈਨ ਹਾਂ। ਇਹ babbu Maan ਦੀ ਦਰਿਆਦਿਲੀ ਹੈ, ਜੋ ਕਿ ਆਪਣੇ ਫੈਨਸ ਲਈ ਉਹਨਾਂ ਨੇ ਟੈਟੂ ਬਣਵਾਇਆ ਤੇ ਉਹਨਾਂ ਦੇ ਚਾਹੁਣ ਵਾਲੇ ਵੀ ਬਹੁਤ ਜ਼ਿਆਦਾ ਖੁਸ਼ ਹੋਏ ਨੇ ਇਹ ਵਾਲਾ ਕੰਮ ਦੇਖ ਕੇ ਉਹਨਾਂ ਦਾ। ਧੰਨਵਾਦ ਜੀ।